ਬੁਰੇ ਹਾਲਾਤ ਏ। ਨਸ਼ੇ ਕਰ ਕਰ ਲੋਕਾਂ ਨੇ ਇੱਥੇ ਟੀਕੇ ਵੀ ਸੁੱਟੇ ਹੋਏ ਨੇ, ਗੰਦ ਪਿਆ ਹੋਇਆ ਏ। ਬਟ ਆਹ ਹਾਲਾਤ ਦੇਖਣ ਯੋਗ ਨੇ ਕਿ ਇਹ ਕੀ ਚੀਜ਼ਾਂ ਨੇ। ਵੱਡਾ ਵੱਡਾ ਘਾਹ ਉੱਗਿਆ ਹੋਇਆ ਏ, ਗੰਦ ਪਿਆ ਹੋਇਆ ਏ ਪੂਰੇ ਪਾਰਕ ਦੇ ਵਿੱਚ। ਪੂਰੇ ਸ਼ਹੀਦਾਂ ਨੂੰ ਇਹ ਸਮਰਪਿਤ ਜਿਹੜਾ ਪਾਰਕ ਹੈ, ਉਹਦੇ ਹਾਲਾਤ ਅੱਜ ਖੰਡਰ ਨਾਲੋਂ ਵੀ ਜ਼ਿਆਦਾ ਭੈੜੇ ਹੋ ਚੁੱਕੇ ਨੇ। ਜੋ ਇਤਨੇ ਬੁਰੇ ਹਾਲਾਤ ਹੋ ਰੱਖੇ हैं।
मैं बोल रहा हूँ कि देखिए सर, यहाँ पर जो है ना कि तीन आदमी थे।
ਹਾਂਜੀ। ਅੱਛਾ ਜੀ।
एक मैं केयर टेकर था, सफाई मैन, एक माली।
ਹੂੰ ਹੂੰ
केयर टेकर भी, ये सफाई मैन भी छोड़ गया काम और माली भी छोड़ गया काम।
ਹੂੰ
अब मैं अकेला हूँ।
ਨਹੀਂ ਨਹੀਂ, ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਉਹਨਾਂ ਦੇ ਇਹ ਹਾਲਾਤ ਆ ਤੇ ਕੀ ਕਹਿ ਸਕਦੇ ਹਾਂ?
ते हैं लोग बोल देते हैं कि मैं डीसी साहब से बात किया हूँ, हाँ करे हैं या किया हूँ, अब वही लोग जानते हैं किए हैं या नहीं।
अच्छा, बात करेंगे। हम्म। आप कितने साल से यहाँ काम कर रहे हैं?
यहाँ काफी दिन से, सोलह सत्रह बरस हो गए।
ਆ ਬਾਥਰੂਮ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ ਕਿ ਕਿੰਨਾ ਬੁਰਾ ਹਾਲ ਹੈ। ਉਹ ਕੇਅਰ ਟੇਕਰ ਦਾ ਕਹਿਣ ਦਾ ਮਤਲਬ ਹੈ ਕਿ ਅਸੀਂ ਆਪ- ਝਾੜੂ ਤੱਕ ਅਸੀਂ ਆਪਾਂ ਆਪ ਲੈ ਕੇ ਆਨੇ ਆ। ਇਹ ਸ਼ਹੀਦਾਂ ਨੂੰ ਸਮਰਪਿਤ ਇਹ ਦੇਸ਼ ਦਾ ਇਹ ਹਾਲ ਹੈ।
सोच रहा था कि मैं इसे लिया करके हार्पिक ले करके इसे धीरे धीरे सफाई करूँ। अब हमारे पास पैसा हो तभी।
ਬਿਲਕੁਲ। ਇੱਕ ਆ ਰਫਲ ਜਿਹੜੀ ਆ, ਬੰਦੂਕ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਈ ਹੈ। ਆਹ ਦੇਖੋ, ਆਹ ਹਾਲਾਤ। ਸ਼ਹੀਦਾਂ ਦੇ ਦਿਹਾੜੇ ਤੇ ਆਪਾਂ ਰੋਜ਼ ਮਨਾਉਂਦੇ ਆ ਕਿ ਅੱਜ ਇਹ ਸ਼ਹੀਦ ਹੋ ਗਏ, ਉਹ ਸ਼ਹੀਦ ਹੋ ਗਏ, ਪਰ ਜਿਹੜੇ ਉਹਨਾਂ ਦੇ ਸੰਭਾਲ ਲਈ ਚੀਜ਼ਾਂ ਬਣੀਆਂ ਹੋਈਆਂ ਏ, ਉਹਨਾਂ ਦਾ ਵਿੱਚ ਕਿਸੇ ਦਾ ਕੋਈ ਹੱਥ ਨਹੀਂ। ਅਹ ਤੁਸੀਂ ਦੇਖ ਰਹੇ ਹੋ ਜੀ Tehlka Punjabi TV. ਹਿੰਦੁਸਤਾਨ ਹਿੰਦੁਸਤਾਨ ਜਿਹੜਾ ਵਾ ਉਹ ਸ਼ਹੀਦਾਂ ਦਾ ਇੱਕ ਦੇਸ਼ ਮੰਨਿਆ ਜਾਂਦਾ ਹੈ। ਸ਼ਹੀਦਾਂ ਦੇ ਲਹੂ ਨਾਲ ਇਹ ਹਿੰਦੁਸਤਾਨ ਆਜ਼ਾਦ ਹੋਇਆ ਹੈ। ਬਟ ਹਿੰਦੁਸਤਾਨ ਆਜ਼ਾਦ ਹੋਣ ਤੋਂ ਬਾਅਦ ਪ੍ਰਸ਼ਾਸਨ ਇਸ ਲਹੂ ਦੀ ਕੀਮਤ ਨੂੰ ਭੁੱਲ ਚੁੱਕਾ ਹੈ। ਅਸੀਂ ਅੱਜ ਤੁਹਾਨੂੰ ਉਹ ਸਭ ਦਿਖਾਉਣ ਜਾ ਰਹੇ ਹਾਂ ਜਿਹਦੇ 'ਚ ਸ਼ਹੀਦਾਂ ਦਾ ਜਿਹੜਾ ਲਹੂ ਹੈ ਉਹ ਪਾਣੀ ਕਰ ਦਿੱਤਾ ਗਿਆ। ਅਸੀਂ ਅੱਜ ਜਲੰਧਰ ਦੇ ਬੱਸ ਸਟੈਂਡ ਏਰੀਏ ਦੇ ਵਿੱਚ ਖੜੇ ਹਾਂ, ਜਿੱਥੇ ਬਹੁਤ ਇੱਕ ਸੋਹਣਾ ਸ਼ਹੀਦਾਂ ਨੂੰ ਸਰਮ- ਸਮਰਪਿਤ ਇੱਕ ਪਾਰਕ ਜਿਹੜਾ ਤਿਆਰ ਕੀਤਾ ਗਿਆ ਸੀ। ਅੱਜ ਉਹ ਪਾਰਕ ਦੀ ਹਾਲਾਤ ਪਾਰਕ ਦੇ ਹਾਲਾਤ ਜਿਹੜੇ ਆ ਉਹ ਖੰਡਰ ਨਾਲੋਂ ਵੀ ਜ਼ਿਆਦਾ ਮੈਂ ਕਹਿ ਸਕਦਾ ਭੈੜੇ ਹੋ ਚੁੱਕੇ ਆ। ਆਓ ਅਸੀਂ ਤੁਹਾਨੂੰ ਦਿਖਾਣੇ ਆ। ਬਟ ਆਹ ਹਾਲਾਤ ਦੇਖਣ ਯੋਗ ਨੇ ਕਿ ਇਹ ਕੀ ਚੀਜ਼ਾਂ ਨੇ। ਵੱਡਾ ਵੱਡਾ ਘਾਹ ਉੱਗਿਆ ਹੋਇਆ ਏ, ਗੰਦ ਪਿਆ ਹੋਇਆ ਏ ਪੂਰੇ ਪਾਰਕ ਦੇ ਵਿੱਚ। ਪੂਰੇ ਸ਼ਹੀਦਾਂ ਨੂੰ ਇਹ ਸਮਰਪਿਤ ਜਿਹੜਾ ਪਾਰਕ ਹੈ, ਉਹਦੇ ਹਾਲਾਤ ਅੱਜ ਖੰਡਰ ਨਾਲੋਂ ਵੀ ਜ਼ਿਆਦਾ ਭੈੜੇ ਹੋ ਚੁੱਕੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਪਾਂ ਥੋੜਾ ਜਿਹਾ ਹੋਰ ਅੱਗੇ ਚੱਲਦੇ ਹਾਂ।
ਘਾਹ ਇੰਨਾ ਜ਼ਿਆਦਾ ਇੱਥੇ ਹੋਇਆ ਏ ਕਿ ਬੁਰੇ ਹਾਲਾਤ ਏ। ਨਸ਼ੇ ਕਰ ਕਰ ਲੋਕਾਂ ਨੇ ਇੱਥੇ ਟੀਕੇ ਵੀ ਸੁੱਟੇ ਹੋਏ ਨੇ, ਗੰਦ ਪਿਆ ਹੋਇਆ ਏ। ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ, ਤਾਂ ਕਰਕੇ ਅੱਜ Tehlka Punjabi TV ਦੀ ਟੀਮ ਜਿਹੜੀ ਆ ਉਹ ਇੱਥੇ ਆਈ ਏ। ਆ ਭੰਗ ਉੱਗੀ ਹੋਈ ਏ, ਦੇਖੋ ਕਿੰਨੇ ਬੁਰੇ ਹਾਲਾਤ ਏ। ਜਦੋਂ ਇਹ ਪਾਰਕ ਬਣਿਆ ਸੀ ਉਸ ਸਮੇਂ ਜਿਹੜੇ ਵੀ ਮੰਤਰੀ ਲੋਕ ਜਾਂ ਜੋ ਵੀ ਲੋਕ ਇੱਥੇ ਆਏ ਨੇ ਪ੍ਰਸ਼ਾਸਨ ਦੇ, ਉਹਨਾਂ ਨੇ ਬਹੁਤ ਇੱਕ ਉਮੀਦਾਂ ਨਾਲ ਪਾਰਕ ਬਣਾਇਆ ਹੋਏਗਾ ਕਿ ਬਹੁਤ ਵਧੀਆ ਆਪਾਂ ਇਹਨਾਂ ਨੂੰ ਸੰਭਾਲ ਕਰਾਂਗੇ ਸ਼ਹੀਦਾਂ ਦੀ। ਆਹ ਦੇਖੋ ਕੀ ਹਾਲਾਤ ਏ ਇੱਥੇ। ਆਹ ਦੇਖੋ ਡ- ਬੋਤਲਾਂ ਜਿਹੜੀਆਂ ਨਸ਼ੇ ਦੀਆਂ ਬੋਤਲਾਂ, ਦਵਾਈਆਂ, ਟੀਕੇ, ਸਾਰਾ ਕੁਝ ਡਿੱਗਿਆ, ਕੰਧਾਂ ਟੁੱਟੀਆਂ ਹੋਈਆਂ ਪਾਰਕ ਦੀਆਂ। ਤੁਸੀਂ ਦੇਖੋ ਉਧਰ ਸ਼ਹੀਦਾਂ ਨੂੰ ਸਮਰਪਿਤ ਇੱਕ ਸ- ਜਿਹੜਾ ਵਾ ਤਬੂਤ ਬੜਾ ਕਹਿ ਸਕਦੇ ਆਪਾਂ, ਉਹ ਬਣਾਇਆ ਹੋਇਆ। ਆਹ ਦੇਖੋ ਹਾਲਾਤ, ਆਹ ਦੇਖੋ ਬੁਰਾ ਹਾਲ ਹੋਇਆ ਪਿਆ ਏ ਪਾਰਕ ਦਾ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਮਾਰਟ ਸਿਟੀ ਪ੍ਰੋਜੈਕਟਾਂ ਨੂੰ ਅੱਗੇ ਲਿਆ ਕੇ ਇਸ ਸ਼ਹੀਦਾਂ ਦੇ ਪਾਰਕ ਨੂੰ ਵੀ ਜਿਹੜਾ ਵਾ ਉਹ ਸੁਧਾਰ ਕੀਤਾ ਜਾਵੇ। ਲੋਕਾਂ ਨੇ ਗੰਦ ਦੇਖੋ ਕਿੱਦਾਂ ਸੁੱਟਿਆ ਹੋਇਆ, ਸਾਰਾ ਗੰਦ ਆ, ਦੀਵਾਰਾਂ ਟੁੱਟ ਗਈਆਂ ਨੇ, ਬਹੁਤ ਬੁਰਾ ਹਾਲ ਹੈ। ਤਰਪੈਲ ਦੇਖੋ ਕਿੱਦਾਂ ਡਿੱਗੀ ਹੋਈ, ਬਹੁਤ ਬੁਰਾ ਹਾਲ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ, ਕੈਮਰਾਮੈਨ ਅਹ, ਇੱਧਰ ਵੀ ਦਿਖਾਇਆ ਜਾਵੇ ਕਿ ਕੀ ਹਾਲਾਤ ਹੈ। ਬਹੁਤ ਸੋਹਣਾ ਇੱਕ ਪਾਰਕ ਦੇਖੋ, ਕਿਸੇ ਟਾਈਮ ਦੇ ਵਿੱਚ ਇਹ ਪਾਰਕ ਦੇ ਵਿੱਚ ਆ ਫੁਹਾਰੇ ਵੀ ਲੱਗੇ ਹੋਏ, ਇਹ ਵੀ ਚੱਲਦੇ ਹੋਣੇ ਆ। ਸਮਾਰਟ ਸਿਟੀ ਪ੍ਰੋਜੈਕਟ ਵਾਲੇ ਵੱਲ ਧਿਆਨ ਹੈਗਾ ਵਾ ਸਾਰਿਆਂ ਦਾ, ਬਟ ਇਹ ਵਾਲੇ ਪਾਰਕ ਵੱਲ ਵੀ ਧਿਆਨ ਦੇਣਾ ਚਾਹੀਦਾ। ਇਹ ਬੱਸ ਸਟੈਂਡ ਦੇ ਨਜ਼ਦੀਕ ਪਾਰਕ ਬਣਿਆ ਹੋਇਆ ਹੈ, ਜਿੱਥੇ ਅੱਜ ਤੁਹਾਨੂੰ ਅਸੀਂ ਇਹ ਹਾਲਾਤ ਦਿਖਾ ਰਹੇ ਹਾਂ। ਪੂਰੀ ਪਾਰਕ ਦੀ ਦੀਵਾਰ ਹੀ ਟੁੱਟ ਗਈ ਹੈ, ਦੇਖੋ ਪਾਰਕ ਦੀ ਪੂਰੀ ਦੀਵਾਰ ਹੀ ਟੁੱਟ ਗਈ, ਪਾਰਕ ਦੀ ਪੂਰੀ ਦੀਵਾਰ ਟੁੱਟੀ ਆ। ਫੁਹਾਰੇ ਦੇਖੋ ਬੰਦ ਹੋਏ ਨੇ। ਜੇ ਅੱਜ ਇਹ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਵਧੀਆ ਜੇ ਪਾਰਕ ਬਣ ਜਾਵੇ ਤੇ ਜਲੰਧਰ ਦੀ ਨੁਹਾਰ ਜਿਹੜੀ ਆ ਹੋਰ ਜ਼ਿਆਦਾ ਵੱਧ ਜਾਏਗੀ। ਅਸੀਂ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਜਲੰਧਰ ਦੇ ਪ੍ਰਸ਼ਾਸਨ ਅੱਗੇ ਸਾਡੇ ਚੈਨਲ ਰਾਹੀਂ ਤੇ ਲੋਕਾਂ ਦੀ ਇਹ ਬੇਨਤੀ ਹੈ ਕਿ ਇਸ ਸ਼ਹੀਦੀ ਸਮਾਰਕ ਨੂੰ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਇੱਕ ਬਣਾਤਾ ਜਾਵੇ। ਆ ਦੇਖੋ, ਬਹੁਤ ਵਧੀਆ ਇੱਕ ਸ਼ਹੀਦਾਂ ਨੂੰ ਸਨਮਾਨ ਦੇਣ ਲਈ ਇਹ ਇਹ ਸਮਾਰਕ ਬਣਾਇਆ ਗਿਆ ਹੈ। ਆ ਸ਼ਹੀਦਾਂ ਦੇ ਨਾਮ ਇੱਥੇ ਲਿਖੇ ਹੋਏ ਨੇ। ਉਧਰ ਕੀਰਤੀ ਚੱਕਰਾਂ ਨਾਲ ਜਿਹੜੇ ਕੈਪਟਨ ਜੋ ਵੀ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਦੇ ਨਾਮ ਨੇ। ਅਸੀਂ ਜਿਨ੍ਹਾਂ ਜਿਨ੍ਹਾਂ ਦੇ ਨਾਮ ਇੱਥੇ ਹੈਗੇ ਉਹਨਾਂ ਦੇ ਘਰਦਿਆਂ ਨੂੰ ਵੀ ਕਵਾਂਗੇ ਕਿ ਆ ਕੇ ਪ੍ਰਸ਼ਾਸਨ ਨਾਲ ਇਹ ਗੱਲ ਕੀਤੀ ਜਾਵੇ। ਅਸ਼ੋਕ ਚੱਕਰਾ ਦੇਖੋ ਕਿ ਇਹਨੂੰ ਬਹੁਤ ਵਧੀਆ ਇੱਕ ਪਾਰਕ ਦੇ ਤੌਰ ਤੇ ਬਣਾ ਦਿੱਤਾ ਜਾਵੇ ਕਿ ਲੋਕੀ ਸ਼ਾਮ ਨੂੰ ਇੱਥੇ ਆ ਕੇ ਬੈਠਣ। ਆਹ ਦੇਖੋ ਜੀ, ਆਹ ਹੁਣ ਫੁਹਾਰਾ ਦਿਖਾ ਰਹੇ ਹਾਂ, ਕਿੱਡਾ ਸੋਹਣਾ ਫੁਹਾਰਾ ਉਸ ਸਮੇਂ ਚੱਲਦਾ ਹੋਏਗਾ। ਇਹਦੇ ਵਿੱਚ ਲਾਈਟਾਂ ਵੀ ਲੱਗੀਆਂ ਹੋਈਆਂ ਏ। ਬੜੇ ਵੀ ਹੁਣ ਇੱਕ ਕੰਡਮ ਹੋ ਗਿਆ ਹੈ, ਕਬਾੜ ਹੋ ਗਿਆ, ਕਿਉਂਕਿ ਕਿਸੇ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਬਹੁਤ ਬੁਰਾ ਹਾਲ ਹੈ ਜੀ ਇੱਥੇ। ਸ਼ਹੀਦੀ ਸਮਾਰਕ ਦੀ ਆ ਮੇਨ ਕੰਧ ਆ, ਦੇਖੋ ਜੀ, ਦਿਖਾ ਰਹੇ ਆ ਤੁਹਾਨੂੰ, ਇਹ ਤੋੜ ਦਿੱਤੀ ਗਈ ਆ। ਕੋਈ ਬੰਦਾ ਵੀ ਇੱਥੇ ਅੰਦਰ ਆ ਕੇ ਕੋਈ ਘਟਨਾ ਕਰ ਸਕਦਾ, ਕੋਈ ਨਸ਼ੇੜੀ ਆ ਕੇ ਬਹਿ ਸਕਦੇ ਆ, ਬਟ ਕਿਸੇ ਨੂੰ, ਪ੍ਰਸ਼ਾਸਨ ਨੂੰ, ਕਿਸੇ ਵੀ ਮੰਤਰੀ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਸਾਹਮਣੇ ਇੱਕ ਸ਼ਹੀਦ ਹੋਏ ਨੇ ਕੈਪਟਨ, ਉਹਨਾਂ ਦੀ ਵੀ ਫੋਟੋ ਜਿਹੜੀ ਆ ਉਹ ਮੂਰਤੀ ਉੱਥੇ ਲੱਗੀ ਹੋਈ ਆ। ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਉਹਨਾਂ ਦੇ ਇਹ ਹਾਲਾਤ ਆ ਤੇ ਕੀ ਕਹਿ ਸਕਦੇ ਹਾਂ। ਪ੍ਰਸ਼ਾਸਨ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਆ ਰੰਗ ਦੇਖੋ ਜੀ, ਸ਼ਹੀਦੀ ਸਮਾਰਕਾਂ ਦੇ ਰੰਗ ਦੇਖੋ, ਆ ਟੁੱਟੇ ਪਏ ਨੇ, ਰੰਗ ਉਤਰਿਆ ਪਿਆ। ਆ ਗਮਲੇ ਪਤਾ ਨਹੀਂ ਸਦੀਆਂ ਦੇ ਇੱਥੇ ਪਏ ਗਮਲੇ, ਜਿਨ੍ਹਾਂ ਨੂੰ ਕਦੀ ਪਾਣੀ ਨਹੀਂ ਦਿੱਤਾ। ਆ ਪੌਦੇ ਵੀ ਸੜ ਗਏ ਨੇ, ਜਿਹੜੇ ਗਮਲੇ ਲੱਗੇ ਨੇ ਉਹਦੇ ਵਿੱਚ ਜਿਹੜੇ ਪੌਦੇ ਲੱਗੇ ਨੇ ਸਾਰੇ ਸੜ ਗਏ ਨੇ। ਉਧਰ hall of fame, hall of fame ਦਾ ਵੀ ਇੱਕ ਬਹੁਤ ਵਧੀਆ ਉਹਨਾਂ ਨੇ ਬਣਾਇਆ ਵਾ, ਅਸੀਂ ਤੁਹਾਨੂੰ ਉਹ ਵੀ ਦਿਖਾਣੇ ਆ, ਅਸੀਂ ਤੁਹਾਨੂੰ ਇਹ ਵੀ ਦਿਖਾਣੇ ਆ। ਹਾਲ ਆਫ ਫੇਮ ਦਾ ਇੱਥੇ ਲੱਗਾ ਨੇ, ਮੈਮਰੀ ਆਫ ਸਾਰਾ ਲਿਖਿਆ ਹੋਇਆ, ਦੇਖੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ। ਨੀਚੇ ਆ ਉੱਤਰ ਕੇ ਸ਼ਾਇਦ ਬਣਿਆ ਹੋਇਆ ਥੱਲੇ ਆ, ਥੱਲੇ ਜਦੋਂ ਦੇ ਇੱਥੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਦੇਖੋ ਕਿ ਏਡੀ ਵਧੀਆ ਇੱਕ ਜਲੰਧਰ ਸ਼ਹਿਰ ਨੂੰ ਬਹੁਤ ਵਧੀਆ ਇੱਕ ਸਮਾਰਕ ਦੇਣ ਦੇ ਬਾਵਜੂਦ ਵੀ ਸਰਕਾਰਾਂ ਦਾ ਇਹ ਹਾਲ ਹੈ ਕਿ ਉਹ ਟੁੱਟਿਆ ਪਿਆ ਨੇ। ਹਾਂਜੀ, ਨਮਸਤੇ ਜੀ, ਆਪ ਕਦੋਂ ਤੋਂ ਇੱਥੇ ਹੈਗੇ ਹੋ ਤੁਸੀਂ?
मैं यहाँ पर काफ़ी दिन से हूँ।
आप क्या काम करते हैं यहाँ?
मैं क्या टेकर
केयर टेकर हैं आप। तो जो इतने बुरे हालात हो रखे हैं।
मैं बोल रहा हूँ ना कि देखिए सर, यहाँ पर जो है ना कि तीन आदमी थे, एक मैं केयर टेकर था, सफाई मैन, एक माली।
हाँ जी, अच्छा जी, हम्म हम्म
केयर टेकर भी ये सफाई मैन भी छोड़ गया काम और माली भी छोड़ गया काम।
हम्म
अब मैं अकेला हूँ।
हाँ, नहीं नहीं, जो बाहर दीवारें टूट चुकी हैं, हाँ, वो ये कोई प्रशासन का, जलंधर का कोई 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 आदमी नहीं आता।
वो तो काफी दिन से टूटा हुआ। मैं बोल रहा हूँ ना कि मैं मैं बोल रहा हूँ ना कि आते हैं लोग, बोल देते हैं कि मैं डीसी साहब से बात किया हूँ, हाँ करे हैं या किया हूँ।
अच्छा, बात करेंगे। हम्म हम्म।
अब वही लोग जानते हैं किए हैं या नहीं।
आप कितने साल से यहाँ काम कर रहे हैं?
यहाँ काफी दिन से, सोलह सत्रह बरस हो गए।
सोलह सत्रह साल से।
हाँ,
तब तो जब ये नया बना था तब तो बहुत सुंदर था,
उस वक्त बहुत अच्छा था साहब, हाँ आते थे देखने के लिए।
लोग यहाँ आते थे।
अब अकेला मैं, एक मेरी तबीयत खराब है और मैं अकेला कौन कौन सा, मैं यही जो यही करता हूँ।
हम्म हाँ जी, आप आप ये चाहते हैं कि इसको अच्छे तरीके से मेंटेन कर दिया जाए?
हम बोले कि मैं बिल्कुल कहा, मैंने हमेशा बोला हूँ, मैं कर्नल साहब से भी बोला हूँ अपने, वो बेचारे रिटायर हो गए हैं, उनसे मैं बोला, बोले कि मैं भी कोशिश करता हूँ इसको बनाने।
हम्म हम्म आपको याद है जब ये इसका उद्घाटन किया था तो कौन उद्घाटन करने के लिए आया था?
ये तो तो इसका उद्घाटन ये उस वक्त मुख्यमंत्री थे ज्ञानी जैल सिंह।
ਦੇਖੋ, ਗਿਆਨੀ ਜੈਲ ਸਿੰਘ ਜੀ ਕਦੋਂ ਦੇ ਮੁੱਖ ਮੰਤਰੀ ਬਣੇ ਨੇ, ਇਹ ਉਦੋਂ ਦਾ ਬਣਿਆ ਹੋਇਆ ਆ। ਥੱਲੇ ਕਮਰੇ ਹੈਗੇ ਨੇ, ਆ ਥੱਲੇ ਕਮਰੇ ਬਣੇ ਹੋਏ ਨੇ, ਆ ਕਮਰਿਆਂ ਦੇ ਵਿੱਚ ਹਨੇਰੇ ਨੇ। ਆ ਦੇਖੋ, ਪੇਂਟ ਉਖੜਿਆ ਹੋਇਆ ਬਾਥਰੂਮ, ਸ਼ਾਇਦ ਆ ਬਾਥਰੂਮ ਹੈ ਇੱਧਰ। ਹਾਂਜੀ, ਲਾਈਟ ਵੀ ਤਾਂ ਬੁਰਾ ਹਾਲ ਹੈ ਕਿ ਇਹ
आप मानेंगे नहीं, सफाई के लिए हम लोग खुद अपने झाड़ू वगैरह लेकर के आते हैं।
खुद खुद का लेते हैं?
तो, तो और क्या करें, यहाँ से वहाँ से कहने से कोई सुनवाई नहीं है।
सरकार की तरफ से नहीं मिलता? अच्छा।
मैं यही अपने आप से लेकर के भाई सफाई तो करना, मैं जहाँ तक होता मैं करता हूँ, इसमें मेरी तब सेहत भी ठीक नहीं है।
ਹੂੰ ਹੂੰ
मैं
ਆ ਬਾਥਰੂਮ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ ਕਿ ਕਿੰਨਾ ਬੁਰਾ ਹਾਲ ਹੈ। ਉਹ ਕੇਅਰ ਟੇਕਰ ਦਾ ਕਹਿਣ ਦਾ ਮਤਲਬ ਹੈ ਕਿ ਅਸੀਂ ਆਪ- ਝਾੜੂ ਤੱਕ ਅਸੀਂ ਆਪਾਂ ਆਪ ਲੈ ਕੇ ਆਨੇ ਆ। ਇਹ ਸ਼ਹੀਦਾਂ ਨੂੰ ਸਮਰਪਿਤ ਇਹ ਦੇਸ਼ ਦਾ ਇਹ ਹਾਲ ਹੈ।
सोच रहा था कि मैं इसे लिया करके हार्पिक लेकर के इसे धीरे धीरे सफाई करूँ। अब हमारे पास पैसा हो तभी तनख्वाह जो है ना कि वो जो है कि आज तीसरा महीना चल रहा है, कोई मिलने का।
बिल्कुल। आपका फिर ये जो तनख्वाह का है वो मिलती है तनख्वाह आपको?
हर एक टाइम पर रही, आज तीसरा महीना चल रहा है, अभी नहीं मिला।
अच्छा, अब तीसरा महीना चल रहा है।
हाँ, ये जो है कि
कितनी तनख्वाह है आपकी?
दस ग्यारह हजार में बस।
अच्छा, ਠੀਕ ਹੈ। ਆਓ ਆਪਾਂ ਤੁਹਾਨੂੰ ਬਾਹਰਲਾ ਵੀ ਦ੍ਰਿਸ਼ ਦਿਖਾਣੇ ਆ ਕਿ ਹੋਰ ਕੀ ਇੱਥੇ ਦੇ ਹਾਲਾਤ ਨੇ। ਆ ਕੇਅਰ ਟੇਕਰ ਦਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਕੋਲੋਂ ਝਾੜੂ ਜਿਹੜੇ ਆ ਉਹ ਲੈ ਕੇ ਜਾ ਲੈ ਕੇ ਆ। ਤੁਹਾਨੂੰ ਅੰਦਰ ਅੰਦਰ ਹਾਲ ਬਹੁਤ ਇੱਕ ਕਹਿੰਦੇ ਹਾਲ ਬਣਿਆ, ਹਾਲ ਨੂੰ ਤਾਲਾ ਲੱਗਾ ਹੋਇਆ। ਦੇਖੋ ਜੀ, ਤੁਹਾਨੂੰ ਦਿਖਾ ਸਕਦੇ ਆ ਜਿੱਥੇ ਅੰਦਰ ਸ਼ਹੀਦਾਂ ਦੀਆਂ ਫੋਟੋਆਂ ਤੇ ਸ਼ਹੀਦਾਂ ਦੇ ਸਮਰਪਿਤ ਬਹੁਤ ਵਧੀਆ ਇੱਕ ਹਾਲ ਅੰਦਰ ਆ, ਬਟ ਉਹਨੂੰ ਤਾਲਾ ਲੱਗਾ ਹੋਇਆ ਆ। ਸਾਰੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਦੇਖੋ, ਆ ਸਾਡੇ ਪੰਜਾਬ ਦੇ ਸੂਰਮਿਆਂ ਦੀਆਂ ਫੋਟੋ, ਜਿੱਥੇ ਅੱਜ ਤੱਕ ਦੇਖੋ ਇੰਨੀ ਮਿੱਟੀ ਆ ਕਿ ਕਿਸੇ ਨੇ ਹੱਥ ਨਹੀਂ।
मैं साफ करता हूँ साहब, मैं साफ करता हूँ अकेला जो होता है, और बाहर से जो हवा तूफान चलता है तो उसे और इसलिए भी मैं सफाई नहीं करूँ साहब, क्योंकि मेरी सेहत ठीक नहीं है।
ਬਿਲਕੁਲ ਬਿਲਕੁਲ। ਦੇਖੋ ਜੀ, ਆ ਫੋਟੋਆਂ ਬਹੁਤ ਪੁਰਾਣੀਆਂ ਫੋਟੋਆਂ ਵਾ। ਅਸੀਂ ਕਿਰਪਾ ਕਰਕੇ ਹੱਥ ਸਾਰੇ ਅੱਗੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਇਹ ਸ਼ਹੀਦਾਂ ਦੇ ਸਮਾਰਕ ਨੂੰ ਬਹੁਤ ਸੋਹਣਾ ਬਣਾਇਆ ਜਾਵੇ। ਅਸੀਂ ਆਪ ਹੁਣ ਇਹਨਾਂ ਨੂੰ ਕਿਹਾ ਅੰਦਰ ਹਾਲ ਖੋਲ ਦਿਓ, ਅਸੀਂ ਇਹ ਹਾਲ ਖੋਲ ਰਹੇ ਨੇ, ਤਦੋਂ ਤੱਕ ਅਸੀਂ ਤੁਹਾਨੂੰ ਆ ਫੋਟੋਆਂ ਦਿਖਾ ਦਿੰਨੇ ਆ। ਦੇਖੋ, ਜਦੋਂ ਇੱਥੇ ਉਦਘਾਟਨ ਕੀਤੇ ਗਏ, ਜੋ ਫੰਕਸ਼ਨ ਕੀਤੇ ਗਏ ਨੇ, ਆ ਡੀਸੀ ਸਾਹਿਬ ਦੀ ਫੋਟੋ ਲੱਗੀ ਹੋਈ ਨੇ, ਵਰਿੰਦਰ ਜੀ ਨੇ, ਆ ਫੋਟੋਆਂ ਲੱਗੀਆਂ ਹੋਈਆਂ, ਬਹੁਤ ਵਧੀਆ ਫੋਟੋ ਹੈਗੀਆਂ। ਪਰ ਹੁਣ ਦੇ ਜਿਹੜੇ ਹਾਲਾਤ ਆ, ਜਿਹੜੇ ਹੁਣ ਦੇ ਹਾਲਾਤ ਆ ਸ਼ਹੀਦੀ ਸਮਾਰਕ ਦੇ, ਉਹ ਬਿਲਕੁਲ ਜਿਹੜਾ ਵਾ ਉਹ ਦੇਖਣ ਯੋਗ ਨਹੀਂ ਨੇ। ਅੰਦਰ ਆ ਬਹੁਤ ਵਧੀਆ ਹਾਲ ਆ। ਅੰਕਲ, ਲਾਈਟ ਔਨ ਕਰੀਏ, ਲਾਈਟ ਔਨ ਕਰ ਦੀਜੀਏ।
ਆ ਮੈਂ ਦੇਖਦਾ ਜੀ ਇੱਥੇ ਆ ਦੇਖੋ, ਇਹ ਜਿਹੜੇ ਮਾਡਲ ਤਿਆਰ ਕੀਤੇ ਹੋਏ ਆ।
वो जो है कि साहब ने किया।
ਹਾਂ, ਆ ਦੇਖੋ, ਪਤਾ ਨਹੀਂ ਕਦੋਂ ਦਾ ਇੱਥੇ ਕੱਪੜਾ ਤੇ ਝਾੜੂ ਵੱਜਾ। ਔਰ ਇਹ ਆ ਮਾਡਲ ਜਿਹੜਾ ਤਿਆਰ ਕੀਤਾ ਹੋਇਆ ਦੇਖੋ, ਟੈਂਕ ਦਾ ਮਾਡਲ ਆ। ਆ ਹੋਰ ਵੀ ਜਿਹੜੇ ਆ ਇਤਿਹਾਸ ਦਾ ਲੱਗੇ ਹੋਏ ਨੇ। ਆ ਇਧਰ ਆ ਫੋਟੋ ਲੱਗੀਆਂ ਦੇਖੋ, ਜਿਹੜੇ ਜੰਗ ਜਿੱਤੇ ਨੇ, ਜਿਹੜੇ ਲਾਲ ਬਹਾਦਰ ਸ਼ਾਸਤਰੀ ਜੀ ਦੀ ਫੋਟੋ ਦੇਖੋ ਕਿੱਡੀ ਪਿਆਰੀ ਇੱਥੇ ਲੱਗੀ ਹੋਈ ਹੈ ਕਿ ਕਿਸੇ ਯੁੱਧ ਦੀ ਫੋਟੋ ਜਿਹਦੇ 'ਚ ਟੈਂਕ ਦੇ ਅੱਗੇ ਲਾਲ ਬਹਾਦਰ ਸ਼ਾਸਤਰੀ ਜੀ ਖੜੇ ਨੇ। ਐਡਾ ਸੋਹਣਾ ਇੱਕ ਮਿਊਜ਼ੀਅਮ ਜਿਹੜਾ ਵਾ ਜਲੰਧਰ ਸ਼ਹਿਰ ਨੂੰ ਮਿਲਿਆ ਹੋਇਆ ਹੈ। ਛੋਟੇ ਬੱਚੇ ਜਿਹੜੇ ਅੱਜ ਕੱਲ੍ਹ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਿ ਆਹ ਦੇਖੋ ਰਫਲ ਪਈ ਹੋਈ ਹੈ। ਆਹ ਦੇਖੋ ਰਫਲ ਤੇ ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ। ਜਦੋਂ ਇੱਥੇ ਕੇਅਰ ਟੇਕਰ ਹੀ ਨਹੀਂ ਹੈ, ਕੋਈ ਦੇਖਣ ਯੋਗ ਨਹੀਂ ਹੈ। ਬਹੁਤ ਇੱਕ ਬੁਰਾ ਹਾਲਾਤ ਆ ਦੇਖੋ, ਬੁਰਾ ਹਾਲਾਤ ਹੋਏ ਨੇ। ਆਹ ਦੇਖੋ, ਸਾਰੇ ਪਾਸੇ ਨਾਮ ਲਿਖੇ ਹੋਏ ਸਾਰੇ ਸ਼ਹੀਦਾਂ ਦੇ। ਬਹੁਤ ਆ ਬਿਲਕੁਲ ਆ ਇੰਨੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਦੇਸ਼ ਦੀਆਂ, ਜਿਹੜੀਆਂ ਮੁੜ ਕੇ ਲੱਭਣੀਆਂ ਨਹੀਂ। ਕਿਰਪਾ ਕਰਕੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿਰਪਾ ਕਰਕੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ। अंकल, तब जब ये नया नया बना था तो लोग घूमने के लिए आते थे?
आते थे, तो अभी इधर तो नहीं आते, एकलव्य के बच्चे आते थे देखने के लिए।
हम्म अच्छा, इसकी कोई टिकट भी रखी हुई थी कि नहीं?
वो नहीं नहीं, कोई टिकट नहीं।
कोई टिकट नहीं, फ्री में है।
जी, फ्री है।
आप चाहते हैं कि ये बढ़िया बन जाए, दोबारा यहाँ रौनक लग जाए?
बहुत बिल्कुल, हम तो चाहते हैं कि अच्छा हो जाए, हमसे जहाँ तक होता है साहब हम करते हैं।
हम्म ਹੂੰ ਆਹ ਦੇਖੋ, ਇਹ ਇਹ ਕਿਸੇ ਬਹੁਤ ਵੱਡੇ ਕੁਰਬਾਨ ਆਪਣੇ ਆਪ ਨੂੰ ਦੇਸ਼ ਲਈ ਕੀਤਾ ਹੈ। ਆਹ ਹਾਲਾਤ ਨੇ ਇਹਨਾਂ ਦੇ। ਮਿੱਟੀ ਆਹ ਦੇਖੋ, ਹੱਥ ਤੇ ਕਿੰਨੀ ਮਿੱਟੀ ਲੱਗ ਰਹੀ ਆ ਦੇਖੋ। ਇਹ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਡੀਸੀ ਸਾਹਿਬ, ਅਸੀਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਜਲੰਧਰ ਦੇ ਏਡੇ ਵਧੀਆ ਸਮਾਰਕ ਨੂੰ ਇਦਾਂ ਖਰਾਬ ਨਾ ਹੋਣ ਦਿੱਤਾ। ਆ ਤੋਪ ਬਣੀ ਹੋਈ ਹੈ ਜੀ, ਤੋਪ ਦਾ ਇੱਕ ਮਾਡਲ ਬਣਾਇਆ ਗਿਆ ਹੈ ਜਿਹੜਾ ਬੱਚਿਆਂ ਨੂੰ ਸਮਝਾਉਣ ਲਈ ਕਿ ਤੋਪ ਇਦਾਂ ਦੀ ਹੁੰਦੀ ਹੈ। ਇਹ ਅੰਦਰ ਬਹੁਤ ਵਧੀਆ ਇੱਕ ਹਾਲ ਤਿਆਰ ਕੀਤਾ ਹੈ ਜਿਹਦੇ ਵਿੱਚ ਦੇਸ਼ ਦੇ ਆਜ਼ਾਦ ਕਰਨ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦਾ ਹੱਥ ਹੈ। ਆ ਇੱਕ ਬਾਜ ਤਿਆਰ ਕੀਤਾ ਹੋਇਆ ਦੇਖੋ, ਇਹ ਅੱਗੇ ਕੁਝ ਲਿਖਿਆ ਹੋਇਆ ਹੈ। ਆ ਮਿੱਟੀ ਇੱਥੇ ਵੀ ਬਹੁਤ ਜ਼ਿਆਦਾ ਚੜੀ। ਤੇ ਬਜ਼ੁਰਗ ਅੰਕਲ ਨੇ ਜਿਹੜੇ ਇੱਥੇ ਕੇਅਰ ਟੇਕਰ ਨੇ, ਉਹ ਵੀ ਕਹਿੰਦੇ ਮੈਂ ਜਿੰਨਾ ਕਰ ਸਕਦਾ ਮੈਂ ਉਹ ਕਰ ਲੈਣਾ। ਉਹਨਾਂ ਨੂੰ ਤੇ ਆਪ ਨੇ ਤਿੰਨ ਮਹੀਨੇ ਹੋ ਗਏ। ਆਹ ਦੇਖੋ ਜੀ, ਆਹ ਇੱਕ ਆ ਪੰਜਾਬ ਸਟੇਟ ਵਾਰ ਮੈਮੋਰੀਅਲ ਜਲੰਧਰ, ਇੱਕ ਐਲਬਮ ਇੱਥੇ ਪਈ ਹੋਈ ਹੈ।
ਇਹ ਅਫਸਰ ਜਿਹੜੇ ਆਂਦੇ ਆ, ਉਹ ਆਪਣਾ ਇਹਦੇ ਤੇ ਵਿਊ ਦਿੰਦੇ ਆ ਕਿ ਕਿੱਦਾਂ ਦਾ ਲੱਗ ਰਿਹਾ ਹੈ ਜਾਂ ਕੁਝ ਵੀ ਲਿਖਿਆ ਹੋਇਆ ਸਾਰਾ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਦੀ ਏਡੀ ਸੋਹਣੀ ਚੀਜ਼ ਨੂੰ ਖਰਾਬ ਨਾ ਕੀਤਾ ਜਾਵੇ। ਇੱਕ ਆ ਰਫਲ ਜਿਹੜੀ ਆ, ਬੰਦੂਕ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਈ ਏ। ਆਹ ਦੇਖੋ, ਆਹ ਹਾਲਾਤ। ਸ਼ਹੀਦਾਂ ਦੇ ਦਿਹਾੜੇ ਤੇ ਆਪਾਂ ਰੋਜ਼ ਮਨਾਉਂਦੇ ਆ ਕਿ ਅੱਜ ਇਹ ਸ਼ਹੀਦ ਹੋ ਗਏ, ਉਹ ਸ਼ਹੀਦ ਹੋ ਗਏ, ਪਰ ਜਿਹੜੇ ਉਹਨਾਂ ਦੇ ਸੰਭਾਲ ਲਈ ਚੀਜ਼ਾਂ ਬਣੀਆਂ ਹੋਈਆਂ ਏ, ਉਹਨਾਂ ਦਾ ਵਿੱਚ ਕਿਸੇ ਦਾ ਕੋਈ ਹੱਥ ਨਹੀਂ। ਆਹ ਇੱਕ ਬਾਈਕ ਪਾਈਪਰ ਜਿਹਨੂੰ ਆਪਾਂ ਕਹਿ ਸਕਦੇ ਆ, ਉਹਨਾਂ ਦਾ ਇੱਕ ਮੂਰਤੀ ਹੈ, ਉਹ ਵੀ ਇੱਥੇ ਬਹੁਤ ਜ਼ਿਆਦਾ ਕੰਮ ਖਰਾਬ ਹੈ। ਆਪਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਮਾਰਕ ਨੂੰ ਤੁਸੀਂ ਸੰਭਾਲ ਕੇ ਰੱਖੋ, ਕਿ ਲੋਕਾਂ ਤੱਕ ਪਹੁੰਚਾਇਆ ਜਾਵੇ, ਕਿ ਲੋਕਾਂ ਨੂੰ ਸਹੀ ਕੀਤਾ ਜਾਵੇ। ਆਓ ਆਪਾਂ ਦੁਬਾਰਾ ਇੱਕ ਵਾਰੀ ਬਾਹਰ ਦੇ ਵੀ ਤੁਹਾਨੂੰ ਵਿਊ ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ ਕਿ ਏਡੀ ਸੋਹਣੀ ਚੀਜ਼ ਬਣੀ ਹੋਈ ਹੈ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਪਤਾ ਲੱਗੇ ਕਿ ਕਿੰਨਾ ਕਿੰਨਾ ਨੇ ਸ਼ਹੀਦੀਆਂ ਦਿੱਤੀਆਂ। ਅਸੀਂ ਹਾਲ ਆਫ ਫੇਮ ਦੀ ਛੱਤ ਦੇ ਉੱਤੇ ਖੜੇ ਆ। ਆ ਬਿਜਲੀ ਦੀ ਤਾਰ ਜਿਹੜੀ ਕੀ ਆ ਲਟਕ ਰਹੀ ਹੈ, ਸ਼ਾਇਦ ਇਹਦੇ ਵਿੱਚ ਬਿਜਲੀ ਦੀ ਕਰੰਟ ਵੀ ਹੋ ਸਕਦਾ। ਅ, ਅੰਕਲ, ਇਹ ਬਿਜਲੀ ਕੀ ਤਾਰ ਕਬ ਸੇ ਗਿਰੀ ਹੈ?
ये एक महीना हो गया। वो भी देखिए, वो डाल वहाँ पे गिरे थे।
ਇਹ ਪੂਰਾ ਖੰਭਾ ਹੀ ਡਿੱਗਿਆ ਹੋਇਆ ਜੀ।
बिल्कुल बिल्कुल, ऊपर ऊपर से डाली गिरा था इस पर।
ਤੁਸੀਂ ਤੁਸੀਂ ਕੰਪਲੇਂਟ ਕੀਤੀ ਹੋਈ?
हाँ बिल्कुल, वो तो वो कम से कम तो दो हफ्ते से ज़्यादा ही हो गया।
ਕਿੰਨਾ ਟਾਈਮ ਹੋ ਗਿਆ?
दो तीन बार हम लोग कंप्लीट कर जाकर एक वहाँ पर हैं, वो भी जाकर कंप्लीट जाकर अंदर जाकर गए थे।
ਆ ਹੁਣ ਕੰਪਲੇਂਟ ਦੇਖੋ, ਅੰਕਲ ਕਹਿੰਦੇ ਮੈਂ ਦੋ ਤਿੰਨ ਮਹੀਨੇ ਤੋਂ ਕਰ ਚੁੱਕਾ ਕੰਪਲੇਂਟ, ਬਟ ਬਿਜਲੀ ਮਹਿਕਮਾ ਵੀ ਜਿਹੜਾ ਵਾ ਉਹਨਾਂ ਦੇ ਵੀ ਕੰਨ ਤੇ ਜੂੰ ਨਹੀਂ ਸਰਕਦੀ। ਆ ਬਿਜਲੀ ਦਾ ਖੰਭਾ ਦੇਖੋ ਡਿੱਗਿਆ ਹੋਇਆ। ਇਹ ਸ਼ਹੀਦਾਂ ਦਾ ਇੰਨਾ ਸਮਾਰਕ ਦਾ ਬੁਰਾ ਹਾਲ ਕਰ ਦਿੱਤਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਕਿ ਲੌਂਗ ਵਿਊ ਇੱਕ ਦਿ- ਦਿਖਾ ਦਿੱਤਾ ਜਾਵੇ ਕਿ ਕਿੰਨੀ ਜਗ੍ਹਾ ਕਿੰਨੀ ਆ। ਬਹੁਤ ਵਧੀਆ ਜਗ੍ਹਾ ਬਣੀ ਹੋਈ ਆ, ਬਟ ਇਹਦੇ ਵਿੱਚ ਕਿਸੇ ਦਾ ਕੋਈ ਧਿਆਨ ਨਹੀਂ। ਆ ਪਿੱਛੇ ਕੂੜਾ ਜਿਹੜਾ ਵਾ ਉਹ ਸੁੱਟਿਆ ਹੋਇਆ। ਇੱਕ ਰਸਤਾ ਇਧਰੋਂ ਵੀ ਆ ਰਿਹਾ, ਤੁਹਾਨੂੰ ਪਿੱਛੇ ਵੀ ਲੈ ਕੇ ਚੱਲਦੇ ਆ। ਆ ਦੇਖੋ, ਇੱਕ ਆ ਮੇਨ ਗੇਟ ਜਿਹੜਾ ਵਾ, ਇੱਕ ਗੇਟ ਉਸ ਸਾਈਡ ਤੇ ਆ, ਇੱਕ ਗੇਟ ਇਸ ਸਾਈਡ ਤੇ ਆ। ਇਹਨੂੰ ਵੀ ਤਾਲਾ ਲੱਗਾ ਹੋਇਆ ਗੇਟ ਨੂੰ। ਤੇ ਆ ਪਿਛਲਾ ਪਾਸਾ ਤੁਹਾਨੂੰ ਹੁਣ ਲੈ ਕੇ ਆਏ ਆ ਅਸੀਂ ਬੈਕ ਸਾਈਡ ਤੇ। ਤੇ ਅਸੀਂ ਇਹੀ ਅਪੀਲ ਕਰਦੇ ਆ ਕਿ ਕਿਰਪਾ ਕਰਕੇ ਜਿਹੜਾ ਵਾ ਉਹ ਠੀਕ ਕਰਤਾ ਜਾਵੇ ਸਭ ਕੁਝ। ਆਹ ਵੱਡੇ ਵੱਡੇ ਘਾਹ ਉੱਗੇ ਹੋਏ ਨੇ ਕਿਉਂਕਿ ਕੇਅਰ ਟੇਕਰ ਨਹੀਂ ਹੈ ਕੋਈ। ਕਿਰਪਾ ਕਰਕੇ ਅਸੀਂ ਜਲੰਧਰ ਦੇ ਡੀਸੀ ਸਾਹਿਬ, ਮੇਅਰ ਸਾਹਿਬ, ਸਾਰਿਆਂ ਨੂੰ ਆਪਣੇ ਚੈਨਲ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਇਹ ਸ਼ਹੀਦੀ ਸਮਾਰਕ ਜੋ ਕਿ ਬੱਸ ਸਟੈਂਡ ਦੇ ਬਿਲਕੁਲ ਨਾਲ ਹੈ, ਉਹਨੂੰ ਇੰਨਾ ਖੂਬਸੂਰਤ ਬਣਾ ਦਿੱਤਾ ਜਾਵੇ ਕਿ ਜੋ ਵੀ ਜਲੰਧਰੋਂ ਕੋਈ ਜਲੰਧਰ ਦੇ ਬਾਹਰੋਂ ਕੋਈ ਆਵੇ, ਉਹ ਦੇਖ ਕੇ ਖੁਸ਼ ਹੋਵੇ ਕਿ ਜਿੱਦਾਂ ਕਿ ਜਲਿਆਂਵਾਲਾ ਬਾਗ ਹੈ, ਸੇਮ ਇਹ ਜਲਿਆਂਵਾਲਾ ਬਾਗ ਤਰ੍ਹਾਂ ਹੀ ਇੱਕ ਸਮਾਰਕ ਤਿਆਰ ਕੀਤੀ ਹੋਈ ਹੈ। ਅਸੀਂ ਅਪੀਲ ਕਰਦੇ ਹਾਂ। ਆ ਹੁਣ ਸ਼ਹੀਦੀ ਸਮਾਰਕ ਦੇ ਬਾਹਰਲੇ ਵਿਊ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਦੇਖੋ, ਸ਼ਹੀਦੀ ਸਮਾਰਕ ਦੀ ਇੱਕ ਤਾਂ ਕੰਧ ਟੁੱਟੀ ਆ, ਉਹਦੇ ਨਾਲ ਨਾਲ ਦੇਖੋ ਕਿੰਨਾ ਗੰਦ ਪਿਆ ਹੋਇਆ ਹੈ। ਬਹੁਤ ਜ਼ਿਆਦਾ ਗੰਦ ਜਿਹੜਾ ਵਾ, ਕਿਸੇ ਨੇ ਇੱਥੇ ਆ ਕੇ ਕਾਰਪੋਰੇਸ਼ਨ ਦੇ ਕਿਸੇ ਵੀ ਮੁਲਾਜ਼ਮ ਨੇ ਆ ਕੇ ਕਦੀ ਸਫਾਈ ਨਹੀਂ ਕੀਤੀ। ਦੇਖੋ, ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਆ ਗੰਦ, ਬਹੁਤ ਜ਼ਿਆਦਾ ਗੰਦ ਪਿਆ ਸ਼ਹੀਦੀ ਸਮਾਰਕ ਦੇ ਨਾਲ ਨਾਲ। ਮੈਂ ਕੈਮਰਾਮੈਨ ਨੂੰ ਕਹੂੰਗਾ ਸਾਹਮਣੇ ਜਿਹੜੀ ਮੂਰਤੀ ਲੱਗੀ ਉਹਦੇ ਕੋਲ ਦੇਖੋ, ਬਾਹਰਲਾ ਪਾਸਾ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਚੀਜ਼ ਸਹੀ ਨਹੀਂ ਹੈਗੀ। ਕਾਰਪੋਰੇਸ਼ਨ ਨੂੰ ਜਾਂ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਅਹ ਸਾਡੇ ਨਾਲ ਇੱਥੇ ਵਸਨੀਕ ਹੁਣ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਨਮਸਤੇ ਜੀ।
ਨਮਸਕਾਰ ਜੀ।
ਅਹ ਕੀ ਨਾਮ ਹੈ ਜੀ ਆਪਕਾ?
ਅਮਨ ਨਾਮ ਹੈ ਜੀ ਮੇਰਾ।
ਅਹ ਸਰ, ਸ਼ਹੀਦੀ ਸਮਾਰਕ ਜਿਹੜਾ ਬਣਿਆ ਹੋਇਆ, ਇਹਦੇ ਹਾਲਾਤ ਦੇਖ ਕੇ ਲੱਗਦਾ ਵਾ ਕਿ ਇਹ ਇਹਦਾ ਜਾਇਜ਼ ਹੈ ਕਿ ਨਹੀਂ?
ਨਹੀਂ, ਬਿਲਕੁਲ ਜਾਇਜ਼ ਨਹੀਂ ਹੈ, ਕਿਉਂਕਿ ਸਾਡੇ ਦੇਸ਼ ਦੇ ਜਿਹੜੇ ਸ਼ਹੀਦ ਹੋਏ ਆ, ਅਗਰ ਉਹਨਾਂ ਯਾਦਗਾਰ 'ਚ ਕੁਝ ਬਣਾਇਆ ਗਿਆ ਤਾਂ ਉਹਨੂੰ ਸਹੀ ਤਰੀਕੇ ਨਾਲ ਰੱਖਣਾ ਸਾਡਾ ਕੰਮ ਹੀ ਆ, ਪ੍ਰਸ਼ਾਸਨ ਦਾ ਕੰਮ ਹੈ, ਸਰਕਾਰ ਦਾ ਕੰਮ ਹੈ।
ਹੂੰ ਹਾਂਜੀ। ਹੂੰ
ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਹੈ ਇਦਾਂ ਹੀ ਚੱਲ ਰਿਹਾ ਹੈ।
ਮਤਲਬ ਅਸੀਂ ਹੁਣ ਅੰਦਰ ਦਿਖਾ ਕੇ ਆਏ ਆ ਕਿ ਬਹੁਤ ਬੁਰਾ ਹਾਲ ਹੈ, ਅੰਦਰ ਘਾਹ ਉੱਗਿਆ ਹੋਇਆ, ਦੇਖੋ ਗੰਦ ਕਿੰਨਾ ਪਿਆ, ਸਾਰਾ ਕੁਝ ਅੰਦਰ ਟੁੱਟਾ ਹੋਇਆ।
ਜੀ।
ਇਹਦੇ ਤੋਂ ਤੁਹਾਡਾ ਕੀ ਕਹਿਣਾ, ਕੀ ਕਹਿਣਾ ਚਾਹੁੰਦੇ ਹੋ?
ਇਹ ਹੈ ਕਿ ਅਗਰ ਪ੍ਰਸ਼ਾਸਨ ਨੇ ਇਹ ਜਗ੍ਹਾ ਬਣਾਈ ਹੈ ਤਾਂ ਉਹਦੀ ਦੇਖਭਾਲ ਕਰਨਾ ਵੀ ਉਹਨਾਂ ਦਾ ਕੰਮ ਹੈ।
ਹਾਂਜੀ। ਹੂੰ
ਤੋ ਇਹ ਕਿ ਇਹ ਕਹਿਣਗੇ ਆਮ ਜਨਤਾ ਆਮ ਜਨਤਾ ਨਹੀਂ ਕਰ ਸਕਦੀ, ਇਹ ਸਰਕਾਰ ਨੂੰ ਹੀ ਕਰਨਾ ਪੈਣਾ ਹੈ।
ਮਤਲਬ ਇਹ ਚੀਜ਼ਾਂ ਬਣਨੀਆਂ ਚਾਹੀਦੀਆਂ ਅੱਗੇ ਨਾਲੋਂ।
ਹਾਂਜੀ, ਪ੍ਰੋਪਰ।
ਹੂੰ।
ਅਗਰ ਯਾਦ
ਜੇ ਪ੍ਰਸ਼ਾਸਨ ਚਾਹਵੇ ਤੇ ਇਹ ਸਾਰਾ ਕੁਝ ਠੀਕ ਕਰ ਸਕਦਾ।
ਸਭ ਕੁਝ ਹੋ ਸਕਦਾ, ਸਭ ਕੁਝ ਹੋ ਸਕਦਾ।
ਇੱਥੇ ਲੋਕਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਅਹ ਤੁਸੀਂ ਇੱਥੇ ਰਹਿੰਦੇ?
ਹਾਂਜੀ।
ਇਹ ਜਿਹੜਾ ਪਾਰਕ ਬਣਿਆ, ਸ਼ਹੀਦਾਂ ਨੂੰ ਸਮਰਪਿਤ ਪਾਰਕ ਆ, ਇਹਦੇ ਆ ਹਾਲਾਤ ਆ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਸਰ, ਹਾਲਾਤ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਹਾਂ ਵੀ ਕੀ ਇਹਨਾਂ ਕਿਆ ਬੇਸ ਤੇ ਕਿਉਂ ਕਿਉਂ ਹੋ ਰਿਹਾ ਹੈ।
ਹੂੰ
ਹੁਣ ਇੱਕ ਜਗ੍ਹਾ ਦੇਖੋ ਗੰਦ ਪਿਆ, ਕੋਈ ਬਾਹਰੋਂ ਕੋਈ ਕੈਂਟਰੀ ਲਈ ਆਉਂਦੇ ਆ, ਕੀ ਦੇਖ ਕੇ ਟੋਟਲੀ ਬਾਹਰੋਂ ਕੋਈ ਗੈਸਟ ਆਉਂਦਾ।
ਹੂੰ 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 ਹਾਂ, ਜਿਹੜਾ ਬਾਹਰੋਂ ਗੈਸਟ ਆਇਆ ਉਹ ਕੀ ਸੋਚੂਗਾ ਕਿ ਮਾਈਂਡ ਸੈਟਅਪ ਇਦਾਂ ਦਾ ਹੋ ਗਿਆ।
ਇਹ ਮੈਂ ਉਹ ਕੀ ਸੱਚੇ ਟੋਟਲ ਮੈਂ। ਹਾਂਜੀ।
ਤੇ ਇਹ ਅ, ਜਿਹੜਾ ਪਾਰਕ ਜਿਹੜਾ ਬਣਿਆ ਵਾ, ਇਹਦੇ ਵਿੱਚ ਵੀ ਇਹਦੇ ਇਹਦੇ ਅੰਦਰ ਚਲੋ ਬਾਹਰਲੇ ਹਾਲਾਤ ਤੇ ਖਰਾਬ ਹੈਗੇ ਹੀ ਹੈਗੇ, ਅਸੀਂ ਅੰਦਰ ਵੀ ਜਾ ਕੇ ਆਏ ਹਾਂ, ਅੰਦਰਲੇ ਹਾਲਾਤ ਬਹੁਤ ਖਰਾਬ।
ਹਾਂਜੀ। ਹਾਂਜੀ ਹਾਂਜੀ। ਇਹ ਸਰ ਸਰਕਾਰ ਨੂੰ ਦੇਖਣਾ ਚਾਹੀਦਾ ਨਾ, ਸਰਕਾਰ ਕੁਛ ਕਰਦੀ ਨਹੀਂ ਆ।
ਹੂੰ
ਹੁਣ ਮੈਂ ਮੇਰੀ ਅੱਠ ਹਜ਼ਾਰ ਤਨਖਾਹ ਆ ਸਰ, ਮੈਂ ਅੱਠ ਹਜ਼ਾਰ 'ਚ ਮੈਂ ਕੀ ਕਰਾਂ? ਮੇਰੇ ਗੁੜੀਆ ਪੰਜ ਸਾਲ ਦੀ, ਮੈਂ ਗਰੀਬ ਬੰਦਾ, ਮੈਂ ਕੀ ਕਰਾਂ?
ਹੂੰ
ਮੇਰੀ ਸਰਕਾਰ ਹੈਲਪ ਨਹੀਂ ਕਰਦੀ। ਉੱਧਰ ਸਰਕਾਰ ਕਹਿੰਦੀ ਸਰਕਾਰੀ ਨੌਕਰੀ ਦਵਾਵਾਂਗੇ, ਆਪਾਂ ਕੁਛ ਕਰਾਂਗੇ, ਕੁਛ ਨਹੀਂ ਸਰ।
ਬਿਲਕੁਲ ਬਿਲਕੁਲ। ਇਹ ਤੁਸੀਂ ਦੇਖਿਆ ਹਾਲਾਤ ਲੋਕਾਂ, ਜਿਹੜੇ ਇੱਥੇ ਲੋਕੀ ਹੈਗੇ ਨੇ, ਉਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਜੇ ਸ਼ਹੀਦਾਂ ਨੂੰ ਸਮਰਪਿਤ ਕੋਈ ਚੀਜ਼ ਬਣੀ ਆ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਹੱਕ ਜਿਹੜਾ ਵਾ ਉਹ ਸ਼ਹੀਦਾਂ ਦਾ ਦਿੱਤਾ ਗਿਆ, ਇਸ ਚੀਜ਼ ਨੂੰ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਤੇ ਕਿਰਪਾ ਕਰਕੇ ਇਸ ਪਾਰਕ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਵੀ ਪ੍ਰੋਜੈਕਟ ਜਿਹੜਾ ਵਾ ਉਹ ਸਮਾਰਟ ਸਿਟੀ ਪ੍ਰੋਜੈਕਟ ਹੈ ਕਿ ਜਿੱਦਾਂ ਲੋਕਾਂ ਨੇ ਦੱਸਿਆ ਕਿ ਜੇ ਕੋਈ ਬਾਹਰੋਂ ਜਲੰਧਰ ਸ਼ਹਿਰ ਚ ਆਉਂਦਾ, ਉਹ ਸਾਡਾ ਗੈਸਟ ਹੈ, ਆਪਣੇ ਘਰ ਦੀ ਸਫਾਈ ਹੋਏਗੀ ਤੇ ਗੈਸਟ ਖੁਸ਼ ਹੋਗਾ। ਇਸ ਲਈ ਕਿ ਇਹ ਪ- ਇਹ ਪਾਰਕ ਨੂੰ, ਸ਼ਹੀਦੀ ਸਮਾਰਕ ਨੂੰ ਜਿਹੜਾ ਵਾ ਉਹ ਠਾਕ- ਠੀਕ ਕੀਤਾ ਜਾਵੇ।